ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ Brar cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ ਤਾਂ ਆਪਣੇ ਨਾਲ ਜਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ ਪਚਾਨਵੇਂ ਜ਼ੀਰੋ ਅਠਾਰਾਂ ਅਠਾਈ ਪੰਜ ਸੌ ਇੱਕੀ ਵੀਰੇ ਆਪਣਾ ਕੰਟੈਕਟ ਨੰਬਰ ਆ। ਅੱਜ ਦੀ ਵੀਡੀਓ ਬਾਈ ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ, ਤਹਿਸੀਲ ਇਹਨੂੰ ਬਾਘਾ ਪੁਰਾਣਾ ਪੈ ਜਾਂਦੀ ਆ। ਤੇ ਬਾਕੀ ਦੀ ਜਾਣਕਾਰੀ ਆਪਾਂ ਬਾਈ ਜੀ ਤੋਂ ਪੁੱਛਦੇ ਹਾਂ। ਆਜੋ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਨਾਮ ਕੀ ਹੈ ਬਾਈ ਆਪਣਾ?
ਅਮਨਦੀਪ ਸਿੰਘ ਜੀ।
ਠੀਕ ਹੋ ਜੀ। ਤੇ ਬਾਈ ਆਪਣੇ ਘਰ ਆਉਣਾ ਹੋਵੇ ਤੇ ਕੀ ਐਡਰੈਸ ਆ ਜੀ ਆਪਣਾ?
ਗਊਸ਼ਾਲਾ ਦੇ ਮਗਰਲੇ ਪਾਸੇ ਘਰ ਹੈ।
ਠੀਕ ਹੋ। ਤੇ ਜਿਹੜਾ ਵੀਰੇ ਅੱਜ ਆਪਾਂ ਨਗ ਵਿਕਾਊ ਕੀਤਾ, ਇਹ ਘਰ ਦਾ ਕਿ ਆਪਣਾ ਵਪਾਰ ਦਾ ਕੰਮ ਹੈ ਜੀ?
ਘਰ ਦੀ ਹੈ ਬਈ, ਘਰ ਦੀ।
ਘਰ ਦੀ। ਕਿਹੜੇ ਸੂਏ ਸੂੰਦੀ ਜੀ?
ਤੀਜੇ ਸੂਏ ਸੂਣਾ ਨੇ।
ਤੀਜੇ ਸੂਏ ਸੂੰਦੀ ਗਾਂ ਬਾਈ। ਤੇ ਕੀ ਰਿਕਾਰਡ ਰਿਕੂਡ ਆ ਜੀ ਦੁੱਧ ਦਾ ਜੀ?
ਦੂਜੇ ਸੂਏ ਨੇ ਅਠਾਈ ਤੀਹ ਲੀਟਰ ਦੁੱਧ ਦਿੱਤਾ।
ਆਪਣੇ ਘਰੇ ਚਵਾਈ ਹੋਈ ਹੈ ਜੀ?
ਹਾਂ, ਘਰੇ ਚੋਈ ਵੀ ਹੈ।
ਠੀਕ ਹੋ। ਚੋਣ ਚੋਣ ਚ ਕਿੱਦਾਂ ਜੀ?
ਵਧੀਆ ਸੀਲ ਆ ਜੀ।
ਠੀਕ ਹੋ ਜੀ। ਤੁਸੀਂ ਵੇਖ ਸਕਦੇ ਹੋ ਬਾਈ, ਕ੍ਰਾਸ ਬਰੀਡ ਦੀ ਆ, ਥਣਾਂ ਦੀ ਕੁਆਲਿਟੀ ਦੇਖ ਸਕਦੇ ਹੋ। ਅਠਾਈ ਤੋਂ ਤੀਹ ਲੀਟਰ ਬਾਈ ਪਿਛਲੇ ਸੂਏ ਬਾਈ ਨੇ ਦੁੱਧ ਚੋਇਆ। ਝੋਲੀ ਬਹੁਤ ਸ਼ਾਨਦਾਰ ਆ ਬਾਈ। ਕਿੰਨੇ ਦਿਨਾਂ ਦੀ ਕੱਚੀ ਹੈ ਜੀ ਇਹ?
ਦਸ ਬਾਰਾਂ ਦਿਨਾਂ ਦੀ ਕੱਚੀ ਹੈ ਬਈ।
ਹਜੇ ਦਸ ਬਾਰਾਂ ਦਿਨਾਂ ਦੀ ਕੱਚੀ ਆ, ਕ੍ਰਾਸ ਬਰੀਡ ਦੀ ਆ। ਮਾੜੀ ਕੱਢ ਲਿਓ ਬਾਹਰ, ਤੋਰ ਕੇ ਵਿਖਾ ਦਈਏ। ਦੇਖ ਸਕਦੇ ਹੋ ਬਾਈ ਤੁਸੀਂ, ਦਸਾਂ ਬਾਰਾਂ ਦਿਨਾਂ ਨੂੰ ਹਜੇ ਝੋਲੀ ਹੋਰ ਭਰ ਜਾਣੀ ਆ ਬਾਈ। ਕੁਆਲਿਟੀ ਪੱਖੋਂ ਸ਼ਾਨਦਾਰ ਆ, ਕ੍ਰਾਸ ਬਰੀਡ ਦੀ ਆ ਵੀਰੇ। ਹਜੇ ਝੋਲੀ 'ਚ ਬਹੁਤ ਜ਼ਿਆਦਾ ਢਿੱਲ ਪਈ ਆ ਬਾਈ। ਅਠਾਈ ਤੀਹ ਲੀਟਰ ਦੁੱਧ ਦਾ ਰਿਕਾਰਡ ਆ ਬਾਈ। ਤੇ ਬਾਈ ਜੀ ਕੀ ਡਿਮਾਂਡ ਕਰਦੇ ਜੀ ਆਪਾਂ ਇਹਦੀ?
ਡਿਮਾਂਡ ਸਤਾਹਠ ਹਜ਼ਾਰ ਰੁਪਏ ਬਈ।
ਸਤਾਹਠ ਹਜ਼ਾਰ ਰੁਪਈਆ ਬਾਈ ਮੁੱਲ ਕਰਦੇ ਆ। ਮੌਕੇ ਤੇ ਮਾਣ ਤਾਨ ਕੀਤਾ ਜਾਊਗਾ ਜੀ?
ਹਾਂ, ਠੀਕ ਹੈ ਜੀ।
ਠੀਕ ਹੋ ਜੀ। ਤੇ ਆਪਣਾ ਬਾਈ ਕੰਟੈਕਟ ਨੰਬਰ ਬੋਲ ਦਿਓ ਜੀ।
ਪਚਾਨਵੇਂ ਜ਼ੀਰੋ ਚੌਦਾਂ ਉਣੰਜਾ ਪੰਜ ਤੇਤੀ।
ਇੱਕ ਵਾਰ ਫੇਰ ਬੋਲ ਦਿਓ ਜੀ।
ਪਚਾਨਵੇਂ ਜ਼ੀਰੋ ਚੌਦਾਂ ਉਣੰਜਾ ਪੰਜ ਤੇਤੀ।
ਇਹ ਬਾਈ ਦਾ ਕੰਟੈਕਟ ਨੰਬਰ ਆ। ਜੇ ਕਿਸੇ ਭਰਾ ਨੂੰ ਇਹ ਵੈੜ ਚੰਗੀ, ਗਾਂ ਚੰਗੀ ਲੱਗਦੀ ਹੈ ਤੇ ਬਾਈ ਨਾਲ ਜ਼ਰੂਰ ਕੰਟੈਕਟ ਕਰੋ। ਇਸੇ ਤਰ੍ਹਾਂ ਵੀਰੇ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ। Thank you ਬਾਈ ਜੀ।